ਮੇਰਾ ਇੱਕ ਸਵਾਲ ਬਹੁਤ ਸਿੱਧਾ ਹੈ, ਕੈਪਟਨ ਅਮਰਿੰਦਰ ਸਿੰਘ ਤੁਹਾਨੂੰ ਮਰਵਾਉਣਾ ਚਾਹੁੰਦੇ ਸੀ?
ਨਹੀਂ, ਤੁਸੀਂ ਹੁਣ ਐਡੇ ਵੱਡੇ ਸਮਝੇ ਵੇ ਸੋਚ ਸਮਝ ਵਾਲੇ ਹੈਗੇ ਆ, ਕਿਹਦੀ ਕੁਰਸੀ ਨੂੰ ਖਤਰਾ ਹੋ ਸਕਦਾ ਉਹੀ ਚਾਹੁੰਦੇ ਹੋਣਗੇ। ਮੈਨੂੰ ਕੀ ਪਤਾ ਉਹ ਚਾਹੁੰਦੇ ਆ ਜਾਂ ਕੋਈ ਹੋਰ ਚਾਹੁੰਦਾ ਉਹਨਾਂ 'ਚ ਹਿੱਤਾ। ਮੈਨੂੰ ਤਾਂ ਇਹ ਵੀ ਯਾਦ ਹੈ, ਇੱਕ ਵਾਰ ਨਹੀਂ ਦੋ ਵਾਰ, ਇਸ ਤੋਂ ਪਹਿਲਾਂ ਵੀ ਇੱਕ ਵਾਰ ਮੈਂ ਬਠਿੰਡੇ ਤੇ ਜਿਹੜਾ ਮੇਰਾ ਝੂਠਾ ਕੇਸ ਬਣਾਇਆ ਗਿਆ ਸੀ, ਉਹ ਕੇਸ ਬਠਿੰਡੇ ਤੋਂ ਡਿਸਮਿਸ ਹੋ ਗਿਆ, ਕਿਉਂਕਿ ਉਹ ਕੇਸ ਮੈਂ ਬਾਕਾਇਦਾ ਜਿੱਤੀ ਹੋਈ ਸੀ।
ਹੂੰ ਜੀ।
ਸਾਰਾ ਹਾਈ ਕੋਰਟ ਚੋਂ ਸਾਡੇ ਉਸ ਵਕਤ ਹੁੰਦੇ ਸੀ ਮੂੰਗੀਆ ਜੀ, ਹਾਈ ਕੋਰਟ ਤੋਂ ਡਿਸਮਿਸ ਹੋਇਆ ਕੇਸ ਸੀ। ਜਦੋਂ ਮੇਰਾ ਕੇਸ ਉੱਥੇ ਡਿਸਮਿਸ ਹੋ ਗਿਆ ਤਾਂ ਉਦੋਂ ਵੀ ਮੈਨੂੰ ਉਦੋਂ ਇੱਕ ਹੋਰ ਅਫਸਰ ਨੇ ਦੱਸਿਆ, ਉਹ ਸਿੱਖ ਅਫਸਰ ਸੀ ਜਿਹਨੇ ਦੱਸਿਆ, ਜਿਹਨੇ ਬਾਅਦ ਚ ਦੱਸਿਆ ਉਹ ਇੱਕ ਕਲੀਨ ਸ਼ੇਵਨ ਅਫਸਰ ਸੀ। ਉਦੋਂ ਮੈਨੂੰ ਉਸ ਅਫਸਰ ਨੇ ਦੱਸਿਆ ਕਿ ਜੀ ਸ਼ਾਮ ਨੂੰ ਅੱਜ ਬਹੁਤ ਮੌਜੂਦ ਸੀਗੇ ਤੁਹਾਡੇ ਵਿਰੋਧੀ, 4-5 ਜਣੇ ਇਕੱਠੇ ਹੋਏ ਸੀ ਤੇ ਉਹ ਕਹਿੰਦੇ ਸੀ ਇੱਕ ਬੜੀ ਇਹਦੀ ਕਿਸਮਤ ਹੈ, ਭੱਠਲ ਫੇਰ ਉੱਥੋਂ ਬਰੀ ਹੋ ਕੇ ਆ ਗਈ, ਆਪਾਂ ਤਾਂ ਕੇਸਾਂ 'ਚ ਫਸਾਉਣੀ ਸੀ। ਮੈਂ ਕਿਸੇ ਇੱਕ ਅਫਸਰ ਨੇ ਬੋਲ ਕੇ ਕਿਹਾ, ਅਫਸਰ ਨੇ ਨਹੀਂ।